ਕੌਰ ਦੇ ਕੋਲ ਜਾਂਦੇ ਨੇ। ਰਾਤ ਦਾਦੀ ਮਾਂ ਦੇ ਨਾਲ ਗੱਲਾਂ ਕਰਦੇ, ਮਾਂ ਅੱਜ ਸਾਡੇ ਨਾਲ ਜਿੰਨਾ ਹੁੰਦਾ ਪਿਆਰ ਕਰ ਲੈ, ਕੱਲ ਅਸੀਂ ਕਚਹਿਰੀ ਦੇ ਵਿੱਚ ਜਾਵਾਂਗੇ ਪਰ ਤੇਰੇ ਕੋਲ ਮੁੜ ਵਾਪਸ ਨਹੀਂ ਆਵਾਂਗੇ, ਕਿਉਂਕਿ ਕਚਹਿਰੀ ਦੇ ਵਿੱਚੋਂ ਫਤਵਾ ਸੁਣਾ ਦਿੱਤਾ ਗਿਆ, ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਜਾਵੇ। ਜਦੋਂ ਇਹ ਗੱਲ ਸਾਹਿਬਜ਼ਾਦਿਆਂ ਨੇ ਆਖੀ, ਮਾਂ ਗੁਜਰ ਕੌਰ ਨੇ ਆਖਿਆ, ਵੇ ਮੇਰੇ ਲਾਲ ਦੇ ਲਾਲੋ, ਜਦੋਂ ਤੁਹਾਨੂੰ ਫਤਵਾ ਸੁਣਾਇਆ ਕਚਹਿਰੀ ਦੇ ਵਿੱਚ ਕੋਈ ਵੀ ਐਸਾ ਨਹੀਂ ਸੀ ਜਿਹਨੇ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਹੋਵੇ। ਬੱਚਿਆਂ ਨੇ ਆਖਿਆ, ਮਾਂ ਇੱਕ ਸੀ ਜਿਹਨੂੰ ਮਲੇਰ ਕੋਟਲੇ ਦਾ ਮੁਹੰਮਦ ਖਾਂ ਕਹਿੰਦੇ ਸਨ, ਉਹਨੇ ਸਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੀ। ਕਹਿੰਦੇ ਠੰਡੇ ਬੁਰਜ ਚੋਂ ਮਾਂ ਗੁਜਰ ਕੌਰ ਨੇ ਆਪਣਾ ਸੱਜਾ ਹੱਥ ਮਲੇਰ ਕੋਟਲੇ ਵੱਲ ਕਰਕੇ ਆਖਿਆ ਸੀ, ਵੇ ਮਲੇਰ ਕੋਟਲੇ ਦੇ ਮੁਹੰਮਦ ਖਾਨਾ, ਤੇਰਾ ਮਲੇਰ ਕੋਟਲਾ ਜੁਗ ਜੁਗ ਵਸਦਾ ਰਹੇ, ਕਿਉਂਕਿ ਤੂੰ ਮੇਰੇ ਪੋਤਰਿਆਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਿਆ। ਅੱਜ ਪਿਆਰਿਓ ਜੇ ਮਲੇਰ ਕੋਟਲਾ ਵਸਦਾ ਏ ਨਾ, ਮਾਂ ਗੁਜਰ ਕੌਰ ਦੀ ਅਸੀਸ ਦਾ ਸਦਕਾ ਵਸਦਾ ਏ। ਮਾਂ ਗੁਜਰ ਕੌਰ ਨੇ ਅਸੀਸ ਦਿੱਤੀ ਸੀ, ਤੇਰਾ ਮਲੇਰ ਕੋਟਲਾ ਜੁਗ ਜੁਗ ਵਸਦਾ ਰਵੇ। ਇੱਕ ਪਾਸੇ ਸ਼ੇਰ ਮੁਹੰਮਦ ਖਾਂ ਹਾਂ ਦਾ ਨਾਰਾ ਮਾਰਦਾ ਤੇ ਸੁੱਚਾ ਨੰਦ ਕਹਿੰਦਾ, ਸੱਪਾਂ ਦੇ ਪੁੱਤ ਪਾਲ ਕੇ ਤੇ ਜਿਉਂਦੇ ਨਹੀਂ ਰਹਿ ਸਕੋਗੇ, ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਦੇਣਾ ਚਾਹੀਦਾ। ਸਾਰੀ ਰਾਤ ਮਾਂ ਨੇ ਆਪਣੇ ਪੋਤਰਿਆਂ ਨੂੰ ਸਿੱਖਿਆ ਦਿੱਤੀ। ਅੱਜ ਆਖਰੀ ਵਾਰ ਦਾਦੀ ਆਪਣੇ ਕੋਲੋਂ ਆਪਣੇ ਪੋਤਰਿਆਂ ਨੂੰ ਤੋਰਨ ਲੱਗੀ। ਹਾਂ, ਸਾਡੀਆਂ ਭੈਣਾਂ ਬੈਠੀਆਂ ਨੇ, ਸਾਡੇ ਘਰਾਂ ਦੇ ਵਿੱਚ ਪੁੱਤ ਪੋਤਰੇ ਆ। ਮਾਂ ਬੱਚੇ ਨੂੰ ਸਕੂਲ ਭੇਜਦੀ ਹੈ, ਕਿਤੇ ਸਕੂਲ ਦੀ ਬੱਸ ਪੰਜ ਸੱਤ ਮਿੰਟ ਲੇਟ ਹੋ ਜਾਵੇ, ਮਾਵਾਂ ਗੇਟ 'ਚ ਖੜ ਜਾਂਦੀਆਂ, ਸਾਡਾ ਬੱਚਾ ਨਹੀਂ ਆਇਆ। ਪਰ ਪਿਆਰਿਓ, ਮਾਂ ਘਰੋਂ ਤੋਰਦੀ ਇੱਕ ਆਸ ਰੱਖ ਕੇ, ਮੇਰਾ ਬੱਚਾ ਹੁਣ ਸਕੂਲ ਚੱਲਿਆ, ਦੁਪਹਿਰ ਨੂੰ ਘਰ ਆ ਜਾਵੇਗਾ। ਦਾਦੀ ਜਾਦੇ ਦੀਵਾਰਾਂ ਦੇ ਵਿੱਚ ਖੜੇ ਵੀ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਰਹੇ ਨੇ। ਇੱਧਰ ਠੰਡੇ ਬੁਰਜ ਦੇ ਵਿੱਚ ਬਾਬਾ ਮੋਤੀ ਰਾਮ ਜਿਹੜਾ ਦੁੱਧ ਪਿਆਉਣ ਦੀ ਸੇਵਾ ਕਰਦਾ ਸੀ, ਕਿਉਂਕਿ ਦੁਨੀਆ ਦੇ ਉੱਤੇ ਜੇ ਸਭ ਤੋਂ ਮਹਿੰਗਾ ਦੁੱਧ ਗੁਰੂ ਦੇ ਪਰਿਵਾਰ ਨੂੰ ਕਿਸੇ ਨੇ ਪਿਆਇਆ ਤੇ ਬਾਬਾ ਮੋਤੀ ਰਾਮ ਜੀ ਨੇ ਪਿਆਇਆ। ਦੁੱਧ ਪਿਆਉਣ ਦੇ ਬਦਲੇ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਬਾਬਾ ਮੋਤੀ ਰਾਮ ਜੀ ਦੁੱਧ ਲੈ ਕੇ ਗਏ ਮਾਂ ਗੁਜਰ ਕੌਰ ਦੇ ਕੋਲ, ਲਓ ਮਾਤਾ ਜੀ ਦੁੱਧ ਛਕ ਲਓ। ਮਾਂ ਗੁਜਰ ਕੌਰ ਨੇ ਆਖਿਆ, ਵੇ ਮੋਤੀ ਰਾਮਾ, ਪਹਿਲਾਂ ਦੱਸ ਮੇਰੇ ਗਲ ਦੇ ਮੋਤੀਆਂ ਦਾ ਕੀ ਹਾਲ ਹੈ? ਬਾਬਾ ਮੋਤੀ ਰਾਮ ਜੀ ਕਹਿੰਦੇ, ਨਹੀਂ ਮਾਤਾ ਜੀ, ਪਹਿਲਾਂ ਦੁੱਧ ਛਕ ਲਓ। ਪਰ ਬਾਬਾ ਮੋਤੀ ਰਾਮ ਜੀ ਕਹਿੰਦੇ, ਮਾਂ ਗੁਜਰ ਕੌਰ ਨੇ ਆਖਿਆ, ਮੋਤੀ ਰਾਮਾ, ਇੱਕ ਵਾਰ ਦੱਸ ਤੇ ਦੇ, ਮੇਰੇ ਪੋਤਰਿਆਂ ਦੇ ਨਾਲ ਕਚਹਿਰੀ ਦੇ ਵਿੱਚ ਜ਼ਾਲਮ ਕੀ ਕਰਦੇ? ਹੁਣ ਬਾਬਾ ਮੋਤੀ ਰਾਮ ਜੀ ਦੀ ਜ਼ਬਾਨ ਕੰਬਦੀ ਹੈ, ਗਲਾ ਥਿਰਕਦਾ, ਅੱਖਾਂ ਦੇ ਵਿੱਚੋਂ ਹੰਝੂ, ਬੋਲਿਆ ਨਹੀਂ ਜਾਂਦਾ। ਬਾਬਾ ਮੋਤੀ ਰਾਮ ਜੀ ਨੇ ਆਖਿਆ, ਕਹਿੰਦੀ, ਅੰਮੀਏ ਮਾਂ, ਤੇਰੇ ਪੋਤਰਿਆਂ ਨੂੰ ਤੇ ਜ਼ਾਲਮਾਂ ਨੇ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਠੰਡੇ ਬੁਰਜ 'ਚ ਬੈਠੀ ਮਾਂ ਆਪਣੇ ਪੋਤਰਿਆਂ ਦੀਆਂ ਘੋੜੀਆਂ ਗਾਉਣ ਲੱਗ ਪਈ, ਆਪਣੇ ਪੋਤਰਿਆਂ ਦੇ ਸ਼ਗਨ ਮਨਾਉਣ ਲੱਗ ਪਈ। ਪੁੱਤਰਾਂ ਦੇ ਵਿਆਹ ਅੱਜ ਆਪਾਂ ਕਰਦੇ ਹਾਂ, ਪੁੱਤਰਾਂ ਦੇ ਵਿਆਹਾਂ ਦੇ ਸ਼ਗਨ ਅੱਜ ਆਪਾਂ ਮਨਾਉਂਦੇ ਹਾਂ, ਪੁੱਤਰਾਂ ਦੇ ਵਿਆਹਾਂ ਦੀਆਂ ਘੋੜੀਆਂ ਅੱਜ ਸਾਡੇ ਘਰਾਂ ਦੇ ਵਿੱਚ ਗਾਈਆਂ ਜਾਂਦੀਆਂ। ਆ ਤੱਕਿਓ ਪਿਆਰਿਓ, ਠੰਡੇ ਬੁਰਜ ਦੇ ਵਿੱਚ ਮਾਂ, ਉਧਰ ਪੋਤਰੇ ਲਾੜੀ ਮੌਤ ਦੇ ਨਾਲ ਨਵਾਂ ਲੈ ਰਹੇ ਨੇ ਤੇ ਠੰਡੇ ਬੁਰਜ 'ਚ ਬੈਠੀ ਮਾਂ ਆਪਣੇ ਪੋਤਰਿਆਂ ਦੇ ਕਿਵੇਂ ਸ਼ਗਨ ਮਨਾ ਰਹੀ ਹੈ, ਆਪਣੇ ਪੋਤਰਿਆਂ ਦੀਆਂ ਕਿਵੇਂ ਘੋੜੀਆਂ ਗਾ ਰਹੀ ਹੈ। ਆਖਰੀ ਕਵਿਤਾ ਢਾਡੀ ਜਥਾ ਇੰਜ ਬਿਆਨ।
ਠੰਡੇ ਬੁਰਜ ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।
ਨਿੱਕੇ ਨਿੱਕੀਆਂ ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਪਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਗਾਨੇ ਕੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ, ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ। ਖੜੇ ਕੰਬ ਗਏ ਜਲਾਦ ਹੱਥੀਂ ਤੇ ਸੇਨੇ ਫੜੇ, ਤੇ ਸੇਨੇ ਫੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਜਿੰਦਾਂ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਜਿੰਦਾਂ ਕੋਮਲ ਕੋਮਲ ਜਿੰਦਾਂ ਕੋਮਲ ਕੋਮਲ ਹਾਂ, ਜਿੰਦਾਂ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਬਣ ਰੋਣ ਲੱਗੀਆਂ। ਸੁੱਚਾ ਆਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੁੱਚਾ ਆਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੋਢੀ ਸ਼ੋਕਰਾ ਦਿਆਂ ਵੇ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।